ਹੱਲਾਓ ਵੀ ਜਟੋ ਆਪਾਂ ਜਿਹੜੀ ਗੱਲ ਰਾਤ ਕੀਤੀ ਸੀ ਨਾ ਉਹ ਹੋ ਗਈ ਪੂਰੀ ਤੇ ਪਾਕਿਸਤਾਨ ਮੈਚ ਜਿੱਤ ਗਿਆ ਆ ਤੇ ਹੁਣ ਇੱਕ ਇੱਕ ਬੜਕ ਮਾਰ ਲਿਓ ਸਾਰੇ ੜਾ ਦਿਓ ਫੱਕੀਆਂ ਤੇ ਹੁਣ ਜਿਵੇਂ ਕਹਿੰਦੇ ਹੁੰਦੇ ਨਾ ਵੀ ਤਸੱਲੀ ਕਰਾ ਦਿੱਤੀ ਮਤਲਬ ਮੈਚ ਜਿੱਤਿਆ ਨਹੀਂ ਵੀ ਰੋਲ ਕੇ ਰੱਖ ਦਿੱਤੇ ਰੋਲ ਕੇ ਜਿਹੜਿਆ ਚਾਰੰ ਪੰਜਾਂ ਦਿਨਾਂ ਤੋਂ ਅੱਤ ਚੁੱਕੀ ਹੋਈ ਸੀ ਨਾ ਸਾਰੇ ਟੀਵੀ ਚੈਨਲਾਂ ਦੇ ਉੱਤੇ ਤੇ ਉਹ ਚਾਰਾਂ ਪੰਜਾਂ ਦਿਨਾਂ ਦੀ ਅੱਤ ਦਾ ਨਤੀਜਾ ਆ ਵੀ ਅੱਜ ਐਂ ਰੋਲ ਦਿੱਤੇ ਵੀ ਜਿਵੇਂ ਪਠੇ ਵਾਲੀ ਦੀ ਕੜਾਈ ਦੇ ਵਿੱਚ ਦਾਣੇ ਨਹੀਂ ਰੋਲਦੇ ਹੁੰਦੇ ਇਧਰੋਂ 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 ਹਾਂ ਵੀ 20 ਪੰਜਾਬ ਦਿੱਤੀ ਪਾਕਿਸਤਾਨ ਵਾਲੇ ਮੁੰਡਿਆਂ ਨੇ ਤੇ ਸ਼ਾਵਾਸ਼ ਨੇ ਉਹ ਹੱਕਦਾਰ ਆ ਤੇ ਉਹਨਾਂ ਨੇ ਸਵਰ ਵੀ ਬੜਾ ਕੀਤਾ ਆ ਪਿਛਲੇ ਪੰਜਾਂ ਛੇ ਦਿਨਾਂ ਤੋਂ ਜਿਹੋ ਦੀਆਂ ਗੱਲਾਂ ਬਾਤਾਂ ਇੰਡੀਆ ਦੇ ਨਿਊਜ਼ ਚੈਨਲਾਂ ਤੇ ਤੇ ਉਂਝ ਸੋਸ਼ਲ ਮੀਡੀਆ ਤੇ ਜੋ ਇਹਨਾਂ ਨੇ ਗੰਦ ਪਾਇਆ ਸੀ ਤੇ ਉਹਦਾ ਉਹਨਾਂ ਨੇ ਮੂੰਹ ਤੋੜ ਜਵਾਬ ਦਿੱਤਾ ਆ ਇਹ ਕਰੀ ਜਾਂਦਾ ਸੀ ਬਾਪ ਬਾਪ ਹੁੰਦਾ ਹੈ ਬੇਟਾ ਬੇਟਾ ਹੁੰਦਾ ਹੈ ਆਲੋ ਵੇਖ ਲੋ ਫਿਰ ਜੇ ਉਹ ਬੇਟਾ ਹੀ ਆ ਨਾ ਤੇ ਉਹਨਾਂ ਨੇ ਕਰਾਤੀਆਂ ਤਸੱਲੀਆਂ ਤੇ ਹੁਣ ਰਾਮਦਾਰੀ ਨਾਲ ਸੌਂ ਗਿਆ ਜੇ ਹੁਣ ਮੈਨੂੰ ਪਤਾ ਆ ਵੀ ਮਿਰਚਾਂ ਦਾ ਬਹੁਤ ਲੱਗਣੀ ਆ ਪਿੱਛੋਂ ਐ ਸਾੜ ਤਾਂ ਬਹੁਤ ਪੈਣਾ ਆ ਅੱਜ ਜਿਹੜੀਆਂ 4 4 ਫੁੱਟੀਆਂ ਤੇ ਸਾਢੇ 4 4 ਫੁੱਟੇ ਐ ਅੰਕਰ ਜੇ ਉੱਥੇ ہم ایک کر کے رکھ دیں گے ہم وہ کر کے رکھ دیں گے پاکستان کو دہشت کر دیں گے آ ہن کدھر گیا سالیوں ਤੁਹਾਡੇ تو ہست آج ਤੁਹਾਡਾ سارا گوشت تو ہست کر کے رکھ دیتا ہوں ہن جے ਤੁਸੀਂ بندے دے پتر ہوو تے اج تو بعد اج تو بعد کبھی پاکستان وال نہ بھی اے ہو جی اک کر کے نہ ویکھیا جی تے نہ انہاں دے خلاف کوئی گل کریا جے اج ਤੁਹਾਡੇ منہ تے انہاں نے چھتر مارے پیوں پیوں کے ਪਿਓ ਪਿਓ ਕੇ ਛੱਤਰ ਮਾਰਿਆ ਜੇ ਪਿਓ ਪਿਓ ਕੇ ਤੇ 100 ਮਾਰ ਕੇ ਉਹਨਾਂ ਨੇ ਇੱਕ ਗਿਣਿਆ ਆ ਤੇ ਆ ਸਾਰੇ ਕੋਲੀ ਛੋਲੀ ਆ ਜਿਹੜੇ ਸ਼ਰਮੇ ਵਰਮੇ ਤੇ ਧਵਣ ਧਵਣ ਅੱਜ ਢੂੜ ਦੇ ਬੱਦਲਾਂ ਤਰ੍ਹਾਂ ਹੜਾ ਦਿੱਤੇ ਹਨ ਧੂੜ ਹੀ ਦਿਸਦੀ ਸੀ ਵਿੱਚ ਵਿੱਚ ਇਹ ਨਜ਼ਰ ਨਹੀਂ ਸੀ ਆਉਂਦਾ ਕੋਈ ਬਸ ਧੂੜ ਉੱਡਦੀ ਦਿਸਦੀ ਸੀ ਗਰਾਊਂਡ ਦੇ ਵਿੱਚ ਤੇ ਲੱਖ ਦੀ ਲਹਨਤ ਐਹੋ ਜੀ ਟੀਮ ਤੇ ਜਿਨ੍ਹਾਂ ਦੇ ਉੱਤੇ ਇਹੋ ਜੇ ਚਵਲਾਂ ਦੇ ਉੱਤੇ ਆਇਆ ਬੜੀਆਂ ਭਾਂਚ ਪਹਿਲੇ 5-7 ਦਿਨਾਂ ਤੋਂ ਬੜਕਾਂ ਮਾਰਦੇ ਬੈ ਸੀ ਤੇ ਹੋ ਗਈ ਤਸੱਲੀ ਹੁਣ ਜੇ ਬੰਦੇ ਦੇ ਪੁੱਤਰ ਹੋ ਗਏ ਨਾ ਤੇ ਹੁਣ ਕਦੀ ਵੀ ਇਹੋ ਜੀ ਖੱਟ-ਖੱਟ ਨਾ ਕਰਿਆ ਜੇ ਮੈਚ ਤੋਂ ਪਹਿਲਾਂ ਤੇ ਤੁਸੀਂ ਚੁੱਕੀ ਸੀ ਅਤ ਤੇ ਅਤ ਤੇ ਖੁਦਾ ਦਾ ਵੈਰ ਹੁੰਦਾ ਆ ਇਹ ਗੱਲ ਸਾਬਤ ਹੋ ਗਈ ਇਹ ਸਾਬਤ ਹੋ ਗਈ ਗੱਲ ਤੇ ਤੁਹਾਡੇ ਮੂੰਹ ਦੇ ਵਿੱਚ ਨਾ ਐ ਵੀ ਜਿਵੇਂ ਛੱਤਰ ਤੁੰਨ ਦਿੱਤਾ ਹੈ ਹੁਣ ਜਿੰਨੇ ਵੀ ਹੈਗੇ ਨਾ মিডিਆ ਵਾਲੇ ਤੁਹਾਡੇ ਮੂੰਹ ਦੇ ਵਿੱਚ ਛੱਤਰ ਤੁੰਨ ਦਿੱਤਾ ਹੈ ਪਾਕਿਸਤਾਨ ਵਾਲਿਆਂ ਨੇ ਤੇ ਇਹ ਨਿਕਲਣਾ ਨਹੀਂ ਹੁਣ ਕਈ ਸਾਲ ਇਹ ਕਈ ਸਾਲ ਨਹੀਂ ਨਿਕਲਣਾ ਕਈ ਸਾਲ ਤੇ ਚਲੋ ਹੁਣ ਇੰਨੀ ਬੜੀ ਹੈ ਤੁਹਾਡੀ ਟੜਕੇ ਟੜਕੇ ਉੱਠ ਕੇ ਤੁਹਾਡੀ ਬੇਇੱਜ਼ਤੀ ਕਰਨ ਦਾ ਬੜਾ ਨਜ਼ਾਰਾ ਆਉਂਦਾ ਪਿਆ ਹੈ ਇੰਡੀਆ ਵਾਲਿਆਂ ਦਾ ਹੈ ਤੇ ਪਾਕਿਸਤਾਨ ਨਹੀਂ ਜਿੱਤਿਆ ਇਹ ਪੰਜਾਬ ਜਿੱਤਿਆ ਆ ਤੇ ਇਹ ਹਿੰਦੁਸਤਾਨ ਹਾਰਿਆ ਆ ਪੰਜਾਬ ਜਿੱਤਿਆ ਮੈਂ ਇਹਨੂੰ ਇਹ ਨਹੀਂ ਕਹਿੰਦਾ ਵੀ ਪਾਕਿਸਤਾਨ ਜਿੱਤਿਆ ਆ ਇਹ ਪੰਜਾਬ ਜਿੱਤਿਆ ਹਿੰਦੁਸਤਾਨ ਹਾਰਿਆ ਆ ਤੇ ਹਿੰਦੁਸਤਾਨ ਨਾਲ ਇਹੀ ਹੋਣਾ ਚਾਹੀਦਾ ਸੀ ਓਕੇ ਜੀ ਰੱਬ ਰੱਖਾ ਸਤਿ ਸ਼੍ਰੀ ਅਕਾਲ